ਹੁਣ ਸਾਨੂੰ ਚੇਤੇ ਆਉਂਦੀਆਂ। ਪਰ ਜਿਹੜੀਆਂ ਸਰੀਰ ਦੇ ਹੁੰਦਿਆਂ ਮੌਜਾਂ ਲਈਆਂ ਨੇ, ਉਹ ਮੌਜਾਂ ਅੱਜ ਯਾਦ ਆਉਂਦੀਆਂ ਨੇ, ਕਿਉਂਕਿ ਉਹ ਜਿਹੜੀਆਂ ਤੇਰੇ ਚਰਨਾਂ 'ਚ ਮੌਜਾਂ ਮਾਣੀਆਂ। ਗੱਜ ਕੇ ਪਿਆਰੇ। ਸੁਣਿਆ ਹੈ, ਮਹਾਰਾਜ ਜੀ ਦੇ ਬੜੇ ਪਿਆਰੇ ਕਿਲੇ ਵਾਲਿਆਂ ਦੇ, ਉਹਨਾਂ ਦੇ ਮਸਤਾਨੇ ਦੀਵਾਨੇ ਜਦੋਂ ਉਹ ਸਰੀਰਕ ਵਿਛੋੜਾ ਦੇ ਕੇ ਗਏ ਤੇ ਮਗਰੋਂ ਬੜਾ ਰੋਏ, ਵੈਰਾਗੀ ਹੋ ਗਏ। ਅਸੀਂ ਪੁੱਛਿਆ, ਕਈ ਪੁੱਛਦੇ ਸੀ, ਕਹਿੰਦੇ ਤੁਸੀਂ ਰੋਂਦੇ ਕਿਉਂ? ਨਾਲੇ ਉਹ ਤੁਹਾਡੇ ਕੋਲ ਹੀ ਨੇ ਚਲੇ, ਤੁਸੀਂ ਕਹਿੰਦੇ ਹੋ ਰੋਂਦੇ ਕਿਹੜੀ ਗੱਲੋਂ? ਕਹਿੰਦੇ ਨੇ ਉਦਾਂ ਤੇ ਨਹੀਂ ਵਿਛੜਦੇ, ਸਾਧੂ ਨਹੀਂ ਕਿਸੇ ਤੋਂ ਦੂਰ ਜਾਂਦੇ, ਪਰ ਜਿਹੜੀਆਂ ਸਰੀਰ ਦੇ ਹੁੰਦਿਆਂ ਮੌਜਾਂ ਲਈਆਂ ਨੇ, ਉਹ ਮੌਜਾਂ ਅੱਜ ਯਾਦ ਆਉਂਦੀਆਂ ਨੇ, ਕਿਉਂਕਿ ਉਹ ਜਿਹੜੀਆਂ ਤੇਰੇ ਚਰਨਾਂ 'ਚ ਮੌਜਾਂ ਮਾਣੀਆਂ, ਹੁਣ ਸਾਨੂੰ ਚੇਤੇ ਆਉਂਦੀਆਂ। ਤੇਰੇ ਚਰਨਾਂ 'ਚ ਮੌਜਾਂ ਮਾਣੀਆਂ, ਹੁਣ ਸਾਨੂੰ ਚੇਤੇ ਆਉਂਦੀਆਂ। ਹੁਣ ਸਾਨੂੰ ਚੇਤੇ ਆਉਂਦੀਆਂ, ਵਾਹ ਵਾਹ ਵਾਹ, ਹੁਣ ਸਾਨੂੰ ਚੇਤੇ ਆਉਂਦੀਆਂ। ਬੋਲੋ ਬਾਬਾ ਬਾਬਾ ਜੀ, ਹੁਣ ਸਾਨੂੰ ਵਾਹ ਵਾਹ, ਬੋਲੋ ਸਾਰੇ। ਪਿਆਰਿਆ, ਹੁਣ ਸਾਨੂੰ ਚੇਤੇ ਆਉਂਦੀਆਂ, ਪਿਆਰੇ ਜੀ, ਹੁਣ ਸਾਨੂੰ ਚੇਤੇ ਆਉਂਦੀਆਂ, ਪਿਆਰੇ ਜੀ। ਗੱਜ ਕੇ ਪਿਆਰੇ। ਕਦੇ ਭੁੱਲਾਂ ਨਾ ਜੀ ਤੇਰਾ ਪਿਆਰ ਪਿਆਰਿਆ, ਕਦੇ ਭੁੱਲਾਂ ਨਾ ਤੇਰਾ ਪਿਆਰ ਪਿਆਰਿਆ।
ਉਹ ਕਦੇ ਭੁੱਲਾਂ ਨਾ, ਮੈਂ ਕਦੇ। ਉਹਨਾਂ ਦਾ ਪਿਆਰ ਕੌਣ ਭੁੱਲ ਸਕਦਾ, ਜਿਨ੍ਹਾਂ ਨੇ ਗਰੀਬਾਂ ਨੂੰ, ਮਾੜਿਆਂ ਨੂੰ, ਲਤਾੜਿਆਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਹੋਵੇ। ਸੰਗਤ ਜੀ, ਉਹ ਇਸ ਬਾਗ ਬਗੀਚੇ ਦੇ ਮਾਲਕ ਨੇ। ਇਸ ਕਰਕੇ ਅੱਜ ਇੰਨਾ ਇਕੱਠ ਵੇਖਿਆ, ਇਹ ਉਹਨਾਂ ਦੀ ਕਮਾਈ ਹੈ। ਇਸ ਨਗਰ 'ਚ ਆ ਕੇ ਇਸ ਨਗਰ ਨੂੰ ਭਾਗ ਲਾਏ, ਫਿਰ ਜਾਣ ਲੱਗਿਆਂ ਆਪਣੇ ਮੁਖ ਤੋਂ ਇਹ ਬਚਨ ਕਰਕੇ ਵੀ ਹਾੜ ਦੀ ਸੰਗਰਾਂਦ ਨੂੰ ਚਲੇ ਜਾਣਾ ਹੈ, ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ। ਤੇ ਸੰਗਤ ਜੀ, ਫਿਰ ਇਹ ਏਡੀ ਵੱਡੀ ਤਾਕਤ ਦੇ ਮਾਲਕ ਤੇ ਮੌਤ ਵੀ ਆਪਣੇ ਹੱਥ 'ਚ, ਜਿਵੇਂ ਪੁਰਾਣੇ ਸਾਧੂਆਂ ਤੋਂ ਸੁਣਦੇ ਹੁੰਦੇ ਸੀ ਨਾ ਵੀ ਉਹਨਾਂ ਦੀ ਮਰਜ਼ੀ ਹੁੰਦੀ ਹੈ ਜਦੋਂ ਜਾਣਾ ਹੈ, ਆਉਣ ਦੀ, ਉਹ ਆਪਣੀ ਮਰਜ਼ੀ ਕਰਦੇ ਨੇ, ਮੌਜ 'ਚ ਰਹਿੰਦੇ ਨੇ, ਕਿਸੇ ਦੇ ਵੱਸ ਨਹੀਂ ਹੁੰਦੇ, ਭਗਤਾਂ ਦੇ ਵੱਸ ਹੀ ਹੁੰਦੇ ਨੇ। ਫਿਰ ਜਿਵੇਂ ਦੱਸਿਆ ਮਹਾਂਪੁਰਸ਼ਾਂ ਨੇ ਵੀ ਕੋਈ ਸੰਗਤ ਆ ਰਹੀ ਹੈ, ਕਹਿੰਦੇ 2 ਘੰਟੇ ਲੱਗਣੇ, ਕਹਿੰਦੇ ਕੋਈ ਨਹੀਂ, ਚਲੇ ਤੇ ਜਾਣਾ ਸੀ ਪਰ 2 ਘੰਟੇ ਹੋਰ ਰੁਕ ਜਾਂਦੇ ਆ। ਇਹਦਾ ਮਤਲਬ ਹੈ ਆਪ ਜਿਹੜੇ ਆ ਕਾਲ ਨਾਲ ਜੁੜ ਜਾਂਦੇ, ਉਹ ਕਾਲ ਦੇ ਵਿੱਚ ਨਹੀਂ ਹੁੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸੀਂ ਸਾਰੇ ਕਾਲ 'ਚ ਹਾਂ, ਕਾਲ ਕੇ ਬਣਾਏ ਸਭ ਕਾਲ ਹੀ ਚਬਾਏਗਾ, ਪਰ ਉਹ ਅਕਾਲ ਨੇ, ਅਕਾਲ ਪੁਰਖ ਕਹਿੰਦੇ ਨੇ, ਉਹਨਾਂ ਦੇ ਵਿੱਚ ਏਡੀ ਤਾਕਤ ਹੈ। ਸੋ ਆਓ, ਮੈਂ ਆਹ ਧਾਰਨਾ ਪੜ੍ਹਾਂਗਾ, ਸਮਾਪਤੀ ਕਰ ਦਾਂਗਾ। ਇਹ ਧਾਰਨਾ ਸੀ।